ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੇ ਸਾਰੇ ਅਹੁਦੇਦਾਰ ਅ, ਮੈਂਬਰ ਸਾਹਿਬਾਨ, ਅ, ਸੋ ਅ, ਸ਼੍ਰੀ ਪ੍ਰਧਾਨ ਸ਼੍ਰੀਮਾਨ ਦੇਸਰਾਜ ਕੌਲ ਜੀ ਸਾਡੇ ਦਰਮਿਆਨ ਨੇ। ਹਾਂਜੀ ਅ, ਪ੍ਰਧਾਨ ਸਾਹਿਬ, ਜੈ ਭੀਮ ਜੀ, ਜੈ ਗੁਰਦੇਵ। ਪ੍ਰਧਾਨ ਸਾਹਿਬ, ਦੋ ਤਿੰਨ ਦਿਨ ਤੋਂ ਜਿਹੜਾ ਇੱਕ ਭਖਿਆ ਮੁੱਦਾ, ਤੁਹਾਨੂੰ ਵੀ ਪਤਾ ਹੈ ਕਿ ਵਿਦੇਸ਼ਾਂ ਵਿੱਚ ਬੈਠਾ ਇੱਕ ਖਾਲਿਸਤਾਨੀ ਸਮਰਥਕ ਪੰਨੂ, ਉਹਨਾਂ ਨੇ ਬਾਬਾ ਸਾਹਿਬ ਬਾਰੇ ਬਹੁਤ ਹੀ ਭੱਦੀ ਸ਼ਬਦਾਵਲੀ, ਬਹੁਤ ਹੀ ਅਪਸ਼ਬਦ ਬੋਲੇ ਨੇ। ਕੀ ਕਹੋਗੇ ਤੁਸੀਂ, ਕੀ ਕਹਿਣਾ ਤੁਹਾਡਾ?
ਪਹਿਲੀ ਗੱਲ ਤਾਂ ਜੀ, ਮੈਂ ਜੋ ਬਾਹਰ ਬੈਠਾ ਇੱਕ, ਮੈਂ ਤਾਂ ਉਹਨੂੰ ਕੁੱਤਾ ਹੀ ਕਹਾਂਗਾ, ਜਿਹੜਾ ਕਿ ਸਾਡੇ ਬਾਬਾ ਸਾਹਿਬ ਦੇ ਉਨ- ਉਹਨਾਂ ਨੂੰ ਉਹਨਾਂ ਦੇ ਖਿਲਾਫ ਗਲਤ ਲੈਂਗੁਏਜ ਵਰਤ ਰਿਹਾ ਹੈ। ਉਹ ਸਮੇਂ-ਸਮੇਂ ਤੇ ਖਾਲਿਸਤਾਨੀ ਸਮਰਥਕ ਅ, ਬਣ ਕੇ ਇੰਡੀਆ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿੰਨਾ ਮਰਜ਼ੀ ਉਹ ਭੌਂਕ ਲਵੇ, ਇਹ ਜੋ ਬਾਬਾ ਸਾਹਿਬ ਦੀ ਜੋ ਉਹਨਾਂ ਦੀ ਥਿਊਰੀ ਆ, ਜੋ ਉਹਨਾਂ ਦੀ ਵਿਚਾਰਧਾਰਾ, ਉਹ ਵਧੇਗੀ, ਘਟੇਗੀ ਨਹੀਂ। ਬਾਕੀ ਜੋ ਵੀ ਸਾਡਾ ਭਾਈਚਾਰਾ ਹੈਗਾ, ਸਾਰੇ ਅਸੀਂ ਇਕੱਠੇ ਹੈਗੇ ਆ। ਅਸੀਂ ਇਹਦੀ ਸਖਤ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ ਤੇ ਮੈਂ ਤਾਂ ਇਹੀ ਚਾਹੁੰਦਾ ਭਾਰਤ ਸਰਕਾਰ ਨੂੰ ਵੀ ਭਾਰਤ ਸਰਕਾਰ ਉਹਨੂੰ ਇੱਥੇ ਲਿਆ ਕੇ ਉਹਦੀ ਜੋ ਬਣਦੀ ਸਜ਼ਾ ਇਹਨੂੰ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਨੇ ਵਾਈਸ ਕੈਸ਼ੀਅਰ ਅ, ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੇ ਸ਼੍ਰੀਮਾਨ ਸੁਰਖਰੂ ਸਿੰਘ ਜੀ। ਹਾਂਜੀ, ਜੈ ਭੀਮ ਜੀ, ਜੈ ਗੁਰਦੇਵ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੋ ਅ, ਵੀਰ, ਕਿਸ ਤਰ੍ਹਾਂ ਵੇਖਦੇ ਹੋ ਇਹ ਪੂਰੀ ਘਟਨਾ ਨੂੰ, ਕਿਉਂਕਿ ਬਹੁਤ ਹੀ ਭੱਦੀ ਸ਼ਬਦਾਵਲੀ ਅ, ਬਾਬਾ ਸਾਹਿਬ ਸਾਡੇ ਜਿਹੜੇ ਅ, ਰਹਿਬਰ ਨੇ, ਉਹਨਾਂ ਦੇ ਖਿਲਾਫ ਕੀਤੀ ਗਈ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਜੋ ਉਹ ਬਾਹਰ ਬੈਠਾ ਕੋਈ ਆਪਣੇ ਆਪ ਨੂੰ ਖਾਲਿਸਤਾਨੀ ਗੁਰਪ੍ਰ- ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਸਮੇਂ-ਸਮੇਂ ਤੇ ਕੋਈ ਨਾ ਕੋਈ ਸ਼ੋਸ਼ਾ ਜਿਹੜਾ ਉਹ ਇੰਡੀਆ ਦੇ ਵਿੱਚ ਛੱਡਦਾ ਰਹਿੰਦਾ, ਤਾਂ ਕਿ ਆਪਣੇ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਦਾ ਰਹਿੰਦਾ। ਲੇਕਿਨ ਉਹਨੇ ਹੁਣ ਜੋ ਆ ਸ਼ੋਸ਼ਾ ਛੱਡਿਆ, ਜਿਹੜਾ ਉਹਨੇ ਕਿਹਾ ਵੀ ਮਤਲਬ ਕਿ ਵੀ ਅਸੀਂ ਬਾਬਾ ਸਾਹਿਬ ਦੇ ਪੰਜਾਬ ਦੇ ਵਿੱਚੋਂ ਬੁੱਤ ਉਤਾਰ ਦਿਓ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਤੇ, ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੂੰ, ਤੇਰਾ ਕੋਈ ਕੁੱਤਾ ਜਾਂ ਤੂੰ ਇੱਥੇ ਆ ਕੇ ਉਹਦੇ ਬਾਬਾ ਸਾਹਿਬ ਦੇ ਬੁੱਤ ਨੂੰ ਛੂਹ ਕੇ ਵੀ ਤੂੰ ਦਿਖਾ ਦੀਂ, ਤੇ ਤੁਸੀਂ ਨਾ ਤੁਹਾਡੇ ਹੱਥ ਪੈਰ ਨਾ ਹੀ ਵੱਢ ਦੇ ਤਾਂ ਸਾਨੂੰ ਕਿਹੋ ਤੁਸੀਂ। ਤੇ ਸਾਡੀਆਂ ਜਿਹੜੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਨਾਮ ਲੇਵਾ ਸੰਗਤਾਂ ਹੈਗੀਆਂ ਜਾਂ ਉਹਨਾਂ ਨੂੰ ਉਹਨਾਂ ਦੇ ਅਨੁਯਾਈ ਆ ਜਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਸੰਗਤਾਂ, ਉਹ ਸਾਰੀਆਂ ਪੂਰੇ ਇਸ ਘਟਨਾ ਤੋਂ ਬਾਅਦ ਜਿਹੜੀ ਨੰਗਲ ਦੇ ਵਿੱਚ ਹੋਈ ਆ, ਫਿਲੌਰ ਦੇ ਵਿੱਚ ਜਾਂ ਬਟਾਲੇ ਦੇ ਵਿੱਚ ਘਟਨਾ ਹੋਈ ਆ, ਬਹੁਤ ਗੁੱਸੇ 'ਚ ਆ। ਔਰ ਉਹ ਟਾਈਮ ਟੂ ਟਾਈਮ ਅੱਜ ਦੀ ਡੇਟ ਦੇ ਵਿੱਚ ਉਹ ਪਹਿਰਾ ਦੇ ਰਹੇ ਬਾਬਾ ਸਾਹਿਬ ਦੇ ਜਿਹੜੇ ਬੁੱਤ ਆ। ਔਰ ਜੇ ਕੋਈ, ਮੈਂ ਚੇਤਾਵਨੀ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ, ਔਰ ਜੇ ਕੋਈ ਇਦਾਂ ਦਾ ਕੋਈ ਮੰਦਬੁੱਧੀ ਜਾਂ ਗਲਤ ਅਨਸਰ ਉੱਥੇ ਇਹੋ ਜਿਹੀ ਕੋਈ ਹਰਕਤ ਕਰਤਾ, ਜੇ ਸਾਡੇ ਸਮਾਜ ਦੇ ਡਿੱਕੇ ਚੜ੍ਹ ਗਿਆ, ਤਾਂ ਇਹ ਸਮਝ ਲਓ ਕਿ ਉਹ ਹੈ ਨਹੀਂ ਜਾਂ ਅਸੀਂ ਹੈ ਨਹੀਂ।
ਪ੍ਰਧਾਨ ਸਾਹਿਬ, ਹਰ ਵਾਰ ਅ, ਵੀਰ, ਹਰ ਵਾਰ ਇਹ ਜਿਹੜਾ ਸਾਡੇ ਐਸਸੀ ਆਪਣੇ ਬਹੁਜਨਾਂ ਦੇ ਜਿਹੜੇ ਰਹਿਬਰ ਨੇ, ਉਹਨਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ?
ਕਿਉਂਕਿ ਜਿਹੜੇ ਇਹ ਲੋਕ ਆ, ਇਹ ਨਹੀਂ ਚਾਹੁੰਦੇ ਕਿ ਭਾਰਤ ਦੇ ਵਿੱਚ ਏਕਤਾ ਤੇ ਅਖੰਡਤਾ ਰਵੇ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਐਸਸੀ ਲੋਕ ਆ, ਉਹਨਾਂ ਦੀ ਜਨਸੰਖਿਆ ਲਗਭਗ ਚਾਲੀ ਪਰਸੈਂਟ ਆ, ਤੇ ਜਿਹੜੇ ਜਿਹੜਾ ਸੰਵਿਧਾਨ ਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ, ਉਹ ਇਕੱਲੇ ਐਸਸੀ ਲੋਕਾਂ ਲਈ ਨਹੀਂ ਹੈਗਾ, ਉਹ ਉਹ ਪੂਰੇ ਇੰਡੀਅਨ ਲੋਕ ਜਿਹੜੇ ਆ, ਭਾਰਤੀ ਲੋਕਾਂ ਦੇ ਲਈ ਸੰਵਿਧਾਨ ਆ, ਔਰ ਬਹੁਤ ਅੱਛਾ ਇੱਕ ਦੁਨੀਆ ਦਾ ਮੰਨਿਆ ਪਰਮੰਨਿਆ ਸੰਵਿਧਾਨ ਉਹਨਾਂ ਨੇ ਦਿੱਤਾ, ਜਿਹੜਾ ਕਿ ਵਰਲਡ ਦੇ ਵਿੱਚ ਉਹਨੂੰ ਮਾਨਤਾ ਮਿਲੀ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਹੱਕ ਅਧਿਕਾਰ ਦਿੱਤੇ ਆ। ਕਿਸੇ ਧਰਮ ਨੂੰ ਉਹਨਾਂ ਨੇ ਕੋਈ ਬੁਰਾ ਨਹੀਂ ਕਿਹਾ, ਸਾਰੇ ਧਰਮਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ।
ਵੀਰ, ਕੀ ਕੇਂਦਰ ਸਰਕਾਰ ਇਸ ਤਰ੍ਹਾਂ ਦੇ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ, ਕਿਸੇ ਵਿਦੇਸ਼ ਨੀਤੀ ਦੇ ਜ਼ਰੀਏ ਉਹਨਾਂ ਨੂੰ ਇੱਥੇ ਇੰਡੀਆ ਲਿਆ ਕੇ ਕੋਈ ਸਜ਼ਾ ਨਹੀਂ ਦੇ ਸਕਦੀ?
ਕੇਂਦਰ ਸਰਕਾਰ ਚਾਹਵੇ ਤਾਂ ਕਰ ਸਕਦੀ ਆ, ਪਰ ਉਹ ਪਤਾ ਨਹੀਂ ਕਿਉਂ ਮਤਲਬ ਕਿ ਵੀ ਇਹੋ ਜਿਹੇ ਜਿਹੜੇ ਗਲਤ ਅਨਸਰ ਆ, ਉਹਨਾਂ ਨੂੰ ਆਪਣੀ ਮਤਲਬ ਕਿ ਕਾਨੂੰਨ ਦੇ ਮੁਤਾਬਕ ਇੱਥੇ ਲਿਆ ਕੇ ਉਹਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਧੱਕਣਾ ਚਾਹੀਦਾ। ਤੇ ਜਿਹੜੇ ਲੋਕਾਂ ਦੇ ਵਿੱਚ ਜਿਨ੍ਹਾਂ ਦੇ ਨਾਲ ਉਹ ਲਿੰਕ ਬਣਾਉਂਦੇ ਆ, ਜਿਨ੍ਹਾਂ ਨੂੰ ਹਾਇਰ ਕਰਦੇ ਆ, ਔਰ ਜਿਹੜੇ ਗਰੀਬ ਲੋਕ ਹੁੰਦੇ ਆ, ਇਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਆ ਤੇ ਉਹਨਾਂ ਨੂੰ ਹੀ ਉਹ ਵਰਤਦੇ ਆ, ਤੇ ਉਹਨਾਂ ਹੀ ਉਹੀ ਲੋਕ ਜਿਹੜੇ ਬਾਅਦ ਚ ਜੇਲ੍ਹਾਂ ਕੱਟਦੇ ਆ, ਜਿਹਦੇ ਨਾਲ ਜਾਣੀ ਕਿ ਉਹ ਐਸਸੀ ਲੋਕਾਂ ਦਾ ਹੀ ਨੁਕਸਾਨ ਹੁੰਦਾ ਆ।
ਜੀ,
ਤੇ ਇਹ ਲੋਕ ਤਾਂ ਬਾਹਰ ਬੈਠੇ ਆ, ਜਾਂ ਜਿਹੜੇ ਲੋਕ ਚੰਗੇ ਆ ਇਸ ਦੇਸ਼ ਦੇ, ਜਿਹੜੇ ਕਿ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿਰੋਧੀ ਬਣੇ ਵੀ ਬੈਠੇ ਆ, ਉਹ ਇਹਨਾਂ ਲੋਕਾਂ ਨੂੰ ਵਰਤ ਕੇ ਜਿਹੜਾ ਆਪਣਾ ਜਿਹੜਾ ਸਵਾਰਥ ਪੂਰਾ ਕਰਦੇ ਆ, ਜਿਹਦੇ ਨਾਲ ਮਤਲਬ ਕਿ ਗਰੀਬ ਲੋਕਾਂ ਦਾ ਨੁਕਸਾਨ ਹੁੰਦਾ।
ਧੰਨਵਾਦ ਜੀ, ਜੈ ਭੀਮ ਜੀ। ਸੋ ਹੁਣ ਸਾਡੇ ਦਰਮਿਆਨ ਨੇ ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ।
ਜੈ ਭਾਰਤ ਜੀ।
ਹਾਂਜੀ, ਜੈ ਗੁਰਦੇਵ ਭਾਈ ਸਾਹਿਬ।
ਜੈ ਗੁਰੂਦੇਵ, ਧੰਨ ਗੁਰੂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਜੈ ਭੀਮ ਜੀ। ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸੂਬੇ ਦਾ ਮਾਹੌਲ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਜਿਹੜੀ ਵਿਦੇਸ਼ੀ ਤਾਕਤਾਂ ਵੱਲੋਂ ਕੀਤੀ ਜਾ ਰਹੀ ਹੈ, ਕੀ ਕਹਿਣਾ ਤੁਹਾਡਾ?
ਜਿਹੜੀਆਂ ਵਿਦੇਸ਼ੀ ਤਾਕਤਾਂ ਵੱਲੋਂ ਕੁਝ ਸਮਾਂ ਪਹਿਲਾਂ ਪਹਿਲਾਂ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੇ ਸਟੈਚੂ ਨੂੰ ਖੰਡਿਤ ਕੀਤਾ ਗਿਆ, ਫਿਰ ਫਿਲੌਰ ਵਿਖੇ, ਨੰਗਲ ਵਿਖੇ ਬਾਬਾ ਸਾਹਿਬ ਦੇ ਸਟੈਚੂ ਨੂੰ ਖੰਡਲ ਕੀਤਾ ਗਿਆ, ਤੇ ਹੁਣ ਬਟਾਲਾ ਵਿਖੇ ਵੀ ਬਾਬਾ ਸਾਹਿਬ ਦੇ ਸਟੈਚੂ ਨੂੰ ਖੰਡਲ ਕੀਤਾ ਗਿਆ। ਇਸ ਤੇ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਹੈ। ਸੋ ਸਰਕਾਰ ਨੂੰ ਵੀ ਬੇਨਤੀ ਹੈ ਕਿ ਬਾਬਾ ਸਾਹਿਬ ਦੇ ਸਟੈਚੂਆਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਨਿਗਰਾਨੀ ਕੀਤੀ ਜਾਵੇ। ਸੋ ਭਾਈ ਜੇ ਸੋ ਇਸ ਤੇ ਜੋ ਵੀ ਹੋ ਰਿਹਾ ਹੈ ਬਹੁਤ ਨਿੰਦਣਯੋਗ ਹੈ। ਸੋ ਸੰਗਤ ਵੱਲੋਂ ਬੇਨਤੀ ਹੈ ਕਿ ਭਾਈ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ, ਜਿਨ੍ਹਾਂ ਨੇ ਵੀ ਇਹ ਬੁੱਤਾਂ ਨੂੰ ਖੰਡਿਤ ਕੀਤਾ ਹੈ, ਸੋ ਉਹਨਾਂ ਨੂੰ ਫੜਿਆ ਜਾਵੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਧੰਨਵਾਦ।